ਅੰਮ੍ਰਿਤਸਰ Amandeep Hospital ਦੇ ਡਾਕਟਰ ਅਵਤਾਰ ਸਿੰਘ ਹੋਣਾਂ ਵੱਲੋਂ ਇੱਕ ਵਿਸ਼ਵ ਪੱਧਰੀ ਰਿਕਾਰਡ ਜਿਹੜਾ ਹੈ ਉਹ ਕਾਇਮ ਕੀਤਾ ਗਿਆ ਹੈ। ਡਾਕਟਰ ਅਵਤਾਰ ਸਿੰਘ ਹੋਣਾਂ ਵੱਲੋਂ ਇੱਕ ਦੋਹਰਾ ਆਪਰੇਸ਼ਨ ਕਰਕੇ ਜਿਹੜਾ ਹੈ ਇੱਕ ਵੱਡੀ ਕਾਮਯਾਬੀ ਜਿਹੜੀ ਹਾਸਲ ਕੀਤੀ ਹੈ। ਵਿਸ਼ਵ ਭਰ ਦੇ ਵਿੱਚ ਕਿਤੇ ਵੀ ਇਸ ਦੋਹਰੇ ਆਪਰੇਸ਼ਨ ਦਾ ਕੋਈ ਰਿਕਾਰਡ ਨਹੀਂ ਸੀ। Amandeep Hospital ਦੇ ਡਾਕਟਰ ਅਵਤਾਰ ਸਿੰਘ ਹੋਣਾਂ ਵੱਲੋਂ ਇੱਕ ਦੋਹਰਾ ਆਪਰੇਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਲੰਬੇ ਸਮੇਂ ਤੋਂ ਜਿਹੜੇ ਇਹ ਮਰੀਜ਼, ਜਿਨ੍ਹਾਂ ਦੀ ਉਮਰ 71 ਸਾਲ ਦੇ ਕਰੀਬ ਹੈ, ਔਰ ਇਹ ਲੰਬੇ ਸਮੇਂ ਤੋਂ ਜਿਹੜਾ ਹੈ ਆਪਣੀ ਐਕਸੀਡੈਂਟ ਦੇ ਵਿੱਚ ਖਰਾਬ ਹੋਈ ਲੱਤ ਤੋਂ ਪਰੇਸ਼ਾਨ ਸੀ, ਜਿਸ ਦੇ ਨਾਲ ਉਹ ਚੱਲ ਫਿਰ ਵੀ ਨਹੀਂ ਸਕਦੇ ਸੀ ਔਰ ਕਈ ਹਸਪਤਾਲਾਂ ਵੱਲੋਂ ਜਿਹੜਾ ਉਹਨਾਂ ਦਾ ਇਲਾਜ, ਆਪਰੇਸ਼ਨ ਵੀ ਕੀਤਾ ਗਿਆ, ਪਰ ਉਹ ਆਪਰੇਸ਼ਨ ਕਾਮਯਾਬ ਨਹੀਂ ਹੋਇਆ, ਕਿਉਂਕਿ ਉਹ ਉਹਨਾਂ ਦੀ ਲੱਤ ਦੀ ਜਿਹੜੀ ਬੋਨ ਸੀ, ਹੱਡੀ ਸੀ, ਉਸ ਦੇ ਵਿੱਚ ਕਾਫੀ ਜਿਹੜਾ ਗੈਪ ਆਉਣ ਦੇ ਕਾਰਨ ਉਹ ਪ੍ਰੋਪਰ ਜਿਹੜਾ ਚੱਲ ਫਿਰ ਨਹੀਂ ਸਕਦੇ ਸੀ। ਪਰ ਉੱਥੇ ਹੀ Amandeep Hospital ਦੇ ਡਾਕਟਰ ਅਵਤਾਰ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਹੈ ਇਹ ਸਫਲ ਆਪਰੇਸ਼ਨ ਜਿਹੜਾ ਉਹ ਕੀਤਾ ਗਿਆ। 3D graphic ਅਤੇ ਰੋਬੋਟ ਦੇ ਮਾਧਿਅਮ ਦੇ ਨਾਲ ਜਿਹੜਾ ਹੈ ਆਪਰੇਸ਼ਨ ਕੀਤਾ ਗਿਆ ਹੈ ਔਰ ਇਹ ਵੱਡੀ ਕਾਮਯਾਬੀ ਜਿਹੜੀ ਹੈ ਇਹ ਦੱਸੀ ਜਾ ਰਹੀ ਹੈ। ਵਿਸ਼ਵ ਭਰ ਦੇ ਮੈਡੀਕਲ ਬੁੱਕਸ ਦੇ ਵਿੱਚ ਵੀ ਕਿਤੇ ਵੀ ਕੋਈ ਇਹੋ ਜਿਹਾ ਰਿਕਾਰਡ ਜਿਹੜਾ ਹੈ ਉਹ ਨਹੀਂ ਨਿਕਲ ਕੇ ਸਾਹਮਣੇ ਆਇਆ ਕਿ ਜਿੱਥੇ ਇਸ ਤਰ੍ਹਾਂ ਦਾ ਕੋਈ ਪਹਿਲੇ ਕਿਸੇ ਵੀ ਮੈਡੀਕਲ ਹਸਪੀਟਲ ਜਾਂ ਕਿਸੇ ਵੀ ਡਾਕਟਰਸ ਵੱਲੋਂ ਇਸ ਤਰ੍ਹਾਂ ਦਾ ਕੋਈ ਇਲਾਜ ਜਾਂ ਇਸ ਤਰ੍ਹਾਂ ਦਾ ਕੋਈ ਆਪਰੇਸ਼ਨ ਕੀਤਾ ਗਿਆ ਹੋਵੇ। ਅੰਮ੍ਰਿਤਸਰ ਦੇ ਵਿੱਚ ਇਹ ਜਿਹੜਾ Amandeep Hospital ਨੂੰ ਇਹ ਵੱਡੀ ਕਾਮਯਾਬੀ ਜਿਹੜੀ ਹੈ ਡਾਕਟਰ ਅਵਤਾਰ ਸਿੰਘ ਹੋਣਾਂ ਵੱਲੋਂ ਮਿਲੀ ਹੈ, ਜਿਹੜਾ ਇਹਨਾਂ ਵੱਲੋਂ ਇਹ ਦੋਹਰਾ ਆਪਰੇਸ਼ਨ ਜਿਹੜਾ ਕੀਤਾ ਗਿਆ ਹੈ ਔਰ ਕੁਛ 2 ਘੰਟੇ ਦੀ ਇੱਕ ਕੜੀ ਮਿਹਨਤ ਦੇ ਨਾਲ ਜਿਹੜਾ ਆਪਰੇਸ਼ਨ ਹੋਇਆ ਔਰ ਸਕਸੈਸਫੁਲ ਆਪਰੇਸ਼ਨ ਹੋਇਆ। ਉਹਦੇ ਲਈ ਜਾਣਕਾਰੀ ਜਿਹੜੀ ਹੈ ਅੱਜ ਅੰਮ੍ਰਿਤਸਰ ਦੇ Amandeep Hospital ਦੇ ਡਾਕਟਰ ਅਵਤਾਰ ਸਿੰਘ ਹੋਣਾਂ ਵੱਲੋਂ ਪੱਤਰਕਾਰਾਂ ਦੇ ਨਾਲ ਸਾਂਝਾ ਕੀਤੀ ਜਾ ਰਹੀ ਹੈ। ਆਓ ਸੁਣਦੇ ਹਾਂ ਕਿ ਕੀ ਕਹਿਣਾ ਹੈ ਉਹਨਾਂ ਦਾ।
ਅੱਜ ਜਿਹੜੀ ਇਹ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਹਾਂ Amandeep Hospital ਦੇ ਵਿੱਚ, ਇਹਦਾ ਬੇਸਿਕ ਮੋਟਿਵ ਹੈਗਾ ਜਿਹੜੀਆਂ ਹੱਡੀਆਂ ਦੇ ਇਲਾਜ ਦੇ ਵਿੱਚ ਔਰ ਜੋੜ ਬਦਲਣ ਦੇ ਇਲਾਜ ਦੇ ਵਿੱਚ ਨਵੀਆਂ ਟੈਕਨੋਲੋਜੀਜ਼ ਆਉਂਦੀਆਂ, ਇਹ ਹਾਈਲਾਈਟ ਕਰਨਾ ਕਿ ਉਹ ਮਰੀਜ਼ਾਂ ਲਈ ਕਿੰਨੀਆਂ ਯੂਜ਼ਫੁਲ ਹੁੰਦੀਆਂ। ਬੇਸਿਕ ਮੋਟਿਵ ਇਹ ਹੈ। ਪੇਸ਼ੈਂਟ ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਇਆ ਕਿ 71 ਇਅਰਸ ਮੇਲ ਔਰ ਪਿਛਲੇ 12-13 ਸਾਲਾਂ ਤੋਂ ਹੱਡੀ ਟੁੱਟਣ ਦੇ ਬਾਅਦ ਉਹਨਾਂ ਦੇ ਮਲਟੀਪਲ ਆਪਰੇਸ਼ਨਸ ਹੋਏ। ਉਹ ਅਨਫੋਰਚੂਨੇਟਲੀ ਉਹਨਾਂ ਦੇ ਆਪਰੇਸ਼ਨਸ ਫੇਲ ਹੁੰਦੇ ਰਹੇ ਤੇ ਉਹਨਾਂ ਦੀ ਹੱਡੀ ਦੇ ਵਿੱਚ ਗੈਪ ਆ ਗਿਆ ਕਾਫੀ ਸਾਰਾ, 2-3 ਇੰਚ, ਔਰ ਉਹਦੇ ਨਾਲ ਨਾਲ ਉਹਨਾਂ ਦਾ ਗੋਡੇ ਦਾ ਜੋੜ ਵੀ ਜਿਹੜਾ ਉਹ ਖਰਾਬ ਹੋ ਗਿਆ ਔਰ ਪੇਨਫੁਲ ਹੋ ਗਿਆ, ਦਰਦ ਹੋਣ ਲੱਗ ਗਈ। ਸੋ ਪੇਸ਼ੈਂਟ ਜਿਹੜੇ ਸੀ ਉਹ ਤੁਰ ਨਹੀਂ ਸੀ ਸਕਦੇ। ਜੇ ਉਹ ਤੁਰਨਾ ਸੀ ਤਾਂ ਇੱਕ ਲੱਤ ਤੇ ਤੁਰਨਾ ਪੈਂਦਾ ਸੀ ਵਾਕਰ ਲੈ ਕੇ। ਸੋ ਇਹਦੇ 'ਚ ਜਿਹੜੇ ਆਮ ਪੁਰਾਣੇ ਜਿਹੜੇ ਇਲਾਜ ਹੁੰਦੇ ਸੀ, ਉਹਦੇ 'ਚ ਤਾਂ ਇਹ ਹੁੰਦਾ ਸੀ ਕਿ ਪਹਿਲਾਂ ਹੱਡੀ ਜੋੜਨ ਦਾ ਆਪਰੇਸ਼ਨ ਕੀਤਾ ਜਾਏ। ਇਹੋ ਜਿਹੀ ਹੱਡੀ ਨੂੰ ਜੋੜਦਿਆਂ ਜੋੜਦਿਆਂ ਤਕਰੀਬਨ 1 ਸਾਲ ਲੱਗ ਜਾਂਦਾ।
ਔਰ ਜਦੋਂ ਹੱਡੀ ਜੁੜ ਜਾਏ ਤਾਂ ਫਿਰ ਉਹਦਾ ਗੋਡਾ ਬਦਲਣ ਦਾ ਆਪਰੇਸ਼ਨ ਜਿਹੜਾ ਹੈ, ਉਹਦੀ ਪੋਸਿਬਿਲਿਟੀ ਹੁੰਦੀ ਹੈ, ਉਹ ਫਿਰ ਸਾਲ ਬਾਅਦ ਬਦਲਣਾ ਪੈਂਦਾ। ਪਰ ਜਦੋਂ ਇਹ ਹੱਡੀ ਜੋੜਨ ਦੇ ਇਹੋ ਜਿਹੇ ਮਰੀਜ਼ਾਂ 'ਚ ਆਪਰੇਸ਼ਨ ਕੀਤੇ ਜਾਂਦੇ ਆ ਤਾਂ ਉਹਦੇ ਫੇਲਿਅਰ ਦੇ ਚਾਂਸਸ ਫਿਰ ਕਾਫੀ ਜ਼ਿਆਦਾ ਹੁੰਦੇ ਆ ਔਰ ਪਸ ਪੈਣ ਦੇ ਚਾਂਸਸ ਵੀ ਕਾਫੀ ਜ਼ਿਆਦਾ ਹੁੰਦੇ। ਸੋ ਇੱਕ ਨਵੀਂ ਟੈਕਨੋਲੋਜੀ ਜਿਹੜੀ ਹੈ ਉਹ ਹੁਣ ਆ ਗਈ ਹੋਈ ਹੈ ਇਹੋ ਜਿਹੇ ਮਰੀਜ਼ਾਂ ਦਾ ਇਲਾਜ ਕਰਨ ਲਈ। ਉਹਨੂੰ 3D technology ਕਿਹਾ ਜਾਂਦਾ ਹੈ, 3D printing technology. ਉਹਦੇ 'ਚ ਪ੍ਰੋਸੈਸ ਇਹ ਹੁੰਦਾ ਕਿ ਮਰੀਜ਼ ਦੀ ਜਿਹੜਾ ਅੰਗ ਟੁੱਟਾ ਹੋਵੇ, ਨਾ ਜੁੜ ਰਿਹਾ ਹੋਵੇ ਜਾਂ ਗੋਡਾ ਖਰਾਬ ਹੋਵੇ, ਉਹਦਾ ਇੱਕ 3 ਡਾਈਮੈਂਸ਼ਨਲ CT scan ਕਰਾਇਆ ਜਾਂਦਾ ਹੈ। ਔਰ ਇੰਡੀਆ ਦੇ ਵਿੱਚ ਦੋ ਤਿੰਨ ਜਗ੍ਹਾ ਤੇ ਉਹ ਲੈਬਸ ਲੱਗੀਆਂ ਹੋਈਆਂ ਜਿਹੜੀਆਂ CT scan ਨੂੰ ਕਨਵਰਟ ਕਰ ਦਿੰਦੀਆਂ ਇੱਕ 3D model ਦੇ ਵਿੱਚ। 3D printed model ਜਿਹੜਾ ਹੈ ਉਹ ਕੰਪਨੀਆਂ ਬਣਾ ਕੇ ਹਸਪੀਟਲ ਨੂੰ ਭੇਜ ਦਿੰਦੀਆਂ। ਐਂਡ ਦਿਖਾ ਦਿਓ, ਉਹ ਦਿਖਾਓ, ਇੱਕ ਛੋਟੇ ਜਿਹੇ ਮਾਡਲ ਵੀ ਹੁੰਦੇ। It's okay. ਸੋ ਉਹ 3D model ਤਿਆਰ ਹੋ ਕੇ ਨਾ ਹਸਪੀਟਲਸ 'ਚ ਆ ਜਾਂਦਾ ਹੈ। ਫਿਰ ਉਹ ਅਸੀਂ ਉਹਦੇ 'ਚ ਜੇ ਸਾਨੂੰ ਕੋਈ ਚੇਂਜ ਦੀ ਲੋੜ ਹੋਵੇ, ਉਹ ਫਿਰ ਮਾਡਲ ਵਾਪਸ ਭੇਜ ਕੇ ਉਹਨਾਂ ਕੋਲ ਫਿਰ ਚੇਂਜ ਕਰਾਈਦਾ। ਸੋ ਅਲਟੀਮੇਟਲੀ 3D model ਜਿਹੜਾ ਹੈ ਉਹ ਜਦੋਂ ਡਾਕਟਰ ਦੀ ਤਸੱਲੀ ਹੋ ਜਾਏ ਵੀ ਇਹ 3D model ਇਹਦੇ ਲਈ ਠੀਕ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਸਕਰੀਨ ਤੇ ਦਿਖਾ ਚੁੱਕਾ, ਉਹ ਫਿਰ ਮਾਡਲ ਜਿਹੜਾ ਹੈ ਉਹ ਅਸਲੀ ਬਣਾ ਕੇ ਸਾਨੂੰ ਭੇਜ ਦਿੰਦੇ ਆ, ਜਿਹੜਾ ਮਰੀਜ਼ ਦੇ ਵਿੱਚ ਅਸੀਂ ਇੰਪਲਾਂਟ ਕਰਨਾ, ਜਿਸ ਤਰ੍ਹਾਂ ਤੁਸੀਂ ਦੇਖਿਆ ਅੱਗੇ। ਸੋ ਉਹ ਮਾਡਲ ਜਿਹੜਾ ਹੈ ਉਹ ਆਪਰੇਸ਼ਨ ਕਰਕੇ ਤੇ ਜਿੱਥੇ ਕੋਈ ਹੱਡੀ ਦੇ ਵਿੱਚ ਡਿਫੈਕਟ ਹੋਵੇ ਜਾਂ ਹੱਡੀ ਛੋਟੀ ਹੋਵੇ ਜਾਂ ਕਿਸੇ ਦਾ ਜੋੜ ਬਹੁਤ ਜ਼ਿਆਦਾ ਖਰਾਬ ਹੋਇਆ ਹੋਵੇ ਤੇ ਉੱਥੇ ਆਮ ਜਿਹੜੇ ਜੋੜ ਪਾਈਦੇ ਉਹ ਨਾ ਪੈ ਸਕਦੇ ਹੋਣ, ਫਿਰ ਉਹਦੇ 'ਚ 3D printed implant ਹੁਣ ਉਹ ਇੰਡੀਆ 'ਚ ਬਣਨੇ ਸ਼ੁਰੂ ਹੋ ਗਏ। ਸੋ ਉਹ ਵਾਲਾ ਇੰਪਲਾਂਟ ਜਿਹੜਾ ਹੈ ਉਹ ਇਸ ਮਰੀਜ਼ ਦੇ ਵਿੱਚ ਪਾਇਆ ਗਿਆ। ਜਿਹੜੇ ਮਰੀਜ਼ ਦੀ ਤੁਹਾਨੂੰ ਸਾਰੀ ਅਸੀਂ ਦਿਖਾਈ ਹੈ ਸਰਜਰੀ, ਜਾਂ ਉਸ ਤੋਂ ਪਹਿਲਾਂ ਜਾਂ ਬਾਅਦ, ਇਹ ਇੱਕ ਬੜਾ ਯੂਨੀਕ ਕੰਬੀਨੇਸ਼ਨ ਹੈ ਕਿ ਹੱਡੀ ਵੀ ਨਹੀਂ ਜੁੜ ਰਹੀ ਔਰ ਜੋੜ ਵੀ ਖਰਾਬ ਹੈ। ਸੋ ਜਾਂ ਤਾਂ ਤੁਸੀਂ ਪੁਰਾਣੇ ਇਲਾਜ ਦੇ ਨਾਲ ਚੱਲੇ ਰਹੋ, 1.5-2 ਸਾਲ ਲਗਾਈ ਜਾਓ, ਮਰੀਜ਼ ਦੇ ਮਲਟੀਪਲ ਆਪਰੇਸ਼ਨ ਕਰੀ ਜਾਓ, ਬਟ ਜੇ ਲੇਟੈਸਟ ਟੈਕਨੋਲੋਜੀ ਯੂਜ਼ ਕਰਨੀ ਹੈ ਫਿਰ ਇਹ 3D printing plus joint replacement, ਉਹ ਰੋਬੋਟਿਕ ਟੈਕਨੀਕ ਦੇ ਨਾਲ। ਸੋ ਇਸ ਮਰੀਜ਼ ਦੇ ਵਿੱਚ ਅਸੀਂ ਇਹ ਨਵੀਆਂ ਦੋ ਟੈਕਨੀਕਸ ਯੂਟਿਲਾਈਜ਼ ਕੀਤੀਆਂ। 3D printed implant ਪਾਇਆ, ਜਿਹਦੇ ਨਾਲ ਉਹਨਾਂ ਦੀ ਹੱਡੀ ਜਿਹੜੀ ਹੈ ਉਹ ਜੁੜ ਗਈ, ਜਿਹੜਾ ਉਹਦੇ ਚ ਗੈਪ ਸੀ ਉਹ ਖਤਮ ਹੋ ਗਿਆ, ਔਰ ਫਿਰ ਉਸੇ ਆਪਰੇਸ਼ਨ ਦੇ ਦੌਰਾਨ ਰੋਬੋਟਿਕ ਟੈਕਨੋਲੋਜੀ ਦੇ ਜ਼ਰੀਏ ਉਹਨਾਂ ਦਾ ਗੋਡਾ ਵੀ ਪਾ ਦਿੱਤਾ ਗਿਆ। ਸੋ ਡਾਕਟਰ ਬਾਬਾ ਜੀ ਨੇ ਸਾਰਾ ਲਿਟਰੇਚਰ ਜਿਹੜਾ ਨਾ ਉਹ ਸਰਚ ਕੀਤਾ ਵੀ ਐਦਾਂ ਦੇ ਕੇਸ ਕਿਤੇ ਹੋਰ ਵੀ ਰਿਪੋਰਟਡ ਨੇ, ਕਿਉਂਕਿ ਜਦੋਂ ਵੀ ਇਹੋ ਜਿਹੇ ਕੇਸ ਅਸੀਂ ਕਰਦੇ ਹਾਂ ਨਾ ਕਿਸੇ ਵੀ ਹਸਪਤਾਲ 'ਚ ਤਾਂ ਉਹਨੂੰ ਰਿਪੋਰਟ ਕਰੀਦਾ।
ਵਰਲਡ ਲਿਟਰੇਚਰ ਵਾਸਤੇ, ਤਾਂ ਕਿ ਬਾਕੀਆਂ ਨੂੰ ਵੀ ਪਤਾ ਲੱਗੇ। ਸੋ ਸਾਨੂੰ ਵਰਲਡ ਲਿਟਰੇਚਰ ਦੇ ਵਿੱਚ ਕੋਈ ਵੀ ਐਦਾਂ ਦਾ ਮਰੀਜ਼ ਨਹੀਂ ਮਿਲਿਆ ਜਿਹਦੀ ਅੱਗੇ ਐਦਾਂ ਦੀ ਸਰਜਰੀ ਹੋਈ ਹੋਵੇ। So it's a matter of proud, ਸਾਨੂੰ ਮਾਣ ਹੈ ਇਸ ਚੀਜ਼ ਦਾ ਕਿ ਅਸੀਂ ਇਸ ਤਰ੍ਹਾਂ ਦਾ ਆਪਰੇਸ਼ਨ ਆਪਣੇ ਸ਼ਹਿਰ ਦੇ ਵਿੱਚ ਕਰ ਪਾਏ।
ਸਰ, ਇਹ ਰਿਕਾਰਡ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਵਰਲਡ ਵਿੱਚ ਕਿਤੇ ਨਹੀਂ ਆਇਆ, ਤਾਂ ਫਿਰ ਰਿਕਾਰਡ ਬਣ ਸਕਦਾ ਹੈ, ਰਿਕਾਰਡ ਬਣ ਸਕਦਾ ਹੈ ਕਿਸੇ?
ਹਾਂਜੀ। Actually, it's not a record kind of, ਇਹਦੇ ਵਿੱਚ ਕੋਈ ਮੈਡਲ ਨਹੀਂ ਮਿਲਣਾ ਹੁੰਦਾ। ਲਿਟਰੇਚਰ ਜਿਹੜਾ ਨਾ, ਉਹ ਆਪਣੇ ਹਿਸਾਬ ਨਾਲ ਚੱਲਦਾ ਹੈ। ਅਸੀਂ ਕੋਈ ਇਸ ਤਰ੍ਹਾਂ ਦਾ ਯੂਨੀਕ ਕੇਸ ਕਰੀਏ ਤੇ ਸਰਜਨ ਨੂੰ ਬੜੀ ਖੁਸ਼ੀ ਮਿਲਦੀ ਹੈ ਯਾਰ ਕਿ ਮੈਂ ਇਸ ਮਰੀਜ਼ ਦੀ ਇਹ ਮੁਸ਼ਕਲ ਹੱਲ ਕਰ ਪਾਇਆ। ਉਸ ਕੇਸ ਨੂੰ ਅਸੀਂ ਵਰਲਡ ਲਿਟਰੇਚਰ ਦੇ ਵਿੱਚ ਰਿਪੋਰਟ ਕਰਦੇ ਹਾਂ। ਉਹ ਜਿਹੜੇ ਵੱਡੇ ਵੱਡੇ ਜਰਨਲਸ ਹੁੰਦੇ ਆ, ਉਹਨਾਂ 'ਚ ਕੇਸ ਰਿਪੋਰਟ ਆ ਜਾਊਗੀ। ਕੇਸ ਰਿਪੋਰਟ ਹੋ ਗਿਆ, ਫਿਰ ਕਿਸੇ ਵੀ ਸਰਜਨ ਨੂੰ, ਫਰਜ਼ ਕਰੋ ਇਦਾਂ ਦਾ ਮਰੀਜ਼ ਉਹਨੂੰ ਆਉਂਦਾ ਹੈ ਉਹਦੇ ਕੋਲ ਇਲਾਜ ਕਰਾਉਣ, ਉਹ ਲਿਟਰੇਚਰ ਨੂੰ ਸਰਚ ਕਰਦੇ ਆ। ਸੋ ਜੇ ਸਾਡਾ ਪੇਪਰ ਪਬਲਿਸ਼ ਹੋ ਕੇ ਅਵੇਲੇਬਲ ਹੋ ਜਾਂਦਾ ਆਨਲਾਈਨ ਅੱਜਕੱਲ,
ਜਿਸ ਤਰ੍ਹਾਂ ਜਰਨਲਸ ਪਬਲਿਸ਼।
ਹਾਂ, then he can get guidance from our literature. ਅਸੀਂ ਆਪਣੇ ਪੇਪਰ 'ਚ ਸਾਰੀ ਇਹ ਜੋ ਅਸੀਂ ਯੂਜ਼ ਕੀਤਾ ਹੈ ਨਾ, ਸਾਰਾ ਪ੍ਰੋਸੀਜਰ, ਉਹ ਪਬਲਿਸ਼ ਕਰ ਦਈਦਾ ਤਾਂ ਕਿ ਅਗਲੇ ਨੂੰ, ਸਪੋਜ਼ ਕਿਸੇ ਹੋਰ ਕੰਟਰੀ 'ਚ ਇਦਾਂ ਦਾ ਮਰੀਜ਼ ਕਿਸੇ ਡਾਕਟਰ ਸਾਹਿਬ ਕੋਲ ਆਉਂਦਾ ਤੇ ਉਹ he can get reference and ਉਹਦੇ ਹਿਸਾਬ ਨਾਲ ਉਹ ਪੇਸ਼ੈਂਟ ਦੀ ਟ੍ਰੀਟਮੈਂਟ ਪਲਾਨ ਕਰ ਸਕਦੇ।
ਡਾਕਟਰ ਸਾਹਿਬ, ਕਿੰਨਾ ਚੈਲੰਜ ਸੀ ਇਤਨਾ ਆਪਰੇਸ਼ਨ ਕਰਨਾ? ਕਿ ਜਿਹੜੇ ਇੰਨਾ ਵੱਡਾ ਮੁਕਾਮ ਮਿਲਿਆ ਵਾ ਤੇ ਚੈਲੰਜ ਵੀ ਹੋਏਗਾ ਸਾਨੂੰ।
ਡੈਫੀਨਿਟਲੀ ਯਾਰ, ਇਹ ਤਾਂ ਇਹੋ ਜਿਹੇ ਕੇਸ ਜਿਹੜੇ ਇਹਨਾਂ ਦਾ ਇਲਾਜ ਕਰਨਾ ਇੱਕ ਤਾਂ ਬੜੇ ਠੰਡੇ ਦਿਮਾਗ ਨਾਲ ਕਰਨਾ ਪੈਂਦਾ, ਬੜੀ ਪੇਸ਼ੈਂਸ ਰੱਖਣੀ ਪੈਂਦੀ ਹੈ। It's a process. ਇਹ ਨਹੀਂ ਕਿ ਮੈਂ ਅੱਜ ਉਹਨੂੰ ਕਿਹਾ ਵੀ ਭਾਈ ਤੁਹਾਡਾ ਆਪਰੇਸ਼ਨ ਹੋਣਾ ਤੇ ਸਵੇਰੇ ਦਾਖਲ ਹੋ ਲਓ। ਪਹਿਲਾਂ ਉਹਨਾਂ ਦੀ ਸਕੈਨ, ਫਿਰ ਉਹਦੇ ਤੇ ਸਾਰੀ ਪਲੈਨਿੰਗ ਕਰਨੀ ਪੈਂਦੀ ਹੈ। ਉਹਦੇ ਸਾਈਡ ਇਫੈਕਟ ਵੀ ਦੇਖਣੇ ਪੈਂਦੇ ਆ ਵੀ ਇਹਨੂੰ ਝੱਲੂਗਾ ਮਰੀਜ਼, ਨਹੀਂ ਝੱਲੂਗਾ, ਫਾਈਨੈਂਸ਼ੀਅਲ ਸਟੇਟਸ ਦੇਖਣਾ ਪੈਂਦਾ। Then it's a process of 1 month. ਜਦੋਂ ਸੀਟੀ ਸਕੈਨ ਕਰਾ ਕੇ ਉੱਥੇ ਭੇਜੀਦਾ ਹੈ, ਜਿਹੜੇ ਮੈਨੂਫੈਕਚਰਿੰਗ ਕਰਦੇ ਆ, ਉਹ ਤਕਰੀਬਨ ਇੱਕ ਮਹੀਨਾ ਲੱਗਦਾ ਹੈ ਸਾਰੇ ਪ੍ਰੋਸੈਸ ਦੇ ਵਿੱਚ। ਐਂਡ ਜਦੋਂ ਸਰਜਰੀ ਹੁੰਦੀ ਹੈ, ਉਸ ਦਿਨ ਵੀ ਰਾਤ ਨੂੰ ਹੀ ਦਿਮਾਗ 'ਚ ਆ ਜਾਂਦਾ ਯਾਰ ਸਵੇਰੇ ਇਹ ਫਲਾਣੀ ਸਰਜਰੀ ਕਰਨੀ। ਸੋ ਆਪਣੇ ਆਪ ਨੂੰ ਪ੍ਰਿਪੇਅਰ ਕਰਨਾ ਪੈਂਦਾ ਇਹੋ ਜਿਹੀਆਂ ਚੀਜ਼ਾਂ।
ਯੰਗ ਡਾਕਟਰਸ ਵਾਸਤੇ ਕਿੰਨਾ ਫਾਇਦੇਮੰਦ ਹੈ ਇਹ ਚੀਜ਼, ਕਿਉਂਕਿ ਜਦੋਂ ਇਹ ਲਿਟਰੇਚਰ ਪੜ੍ਹਿਆ ਜਾਵੇ?
It's always very beneficial. ਹੁਣ ਵੀ ਅਸੀਂ ਜੇ ਕੋਈ ਨਵਾਂ ਕੰਮ ਕਰਨਾ ਹੈ ਜਾਂ ਕੋਈ ਵੈਸੇ ਵੀ ਕੋਈ ਔਖਾ ਆਪਰੇਸ਼ਨ ਕਰਨਾ ਹੈ, we always search the literature. Literature 'ਚ ਸਾਰੀਆਂ ਚੀਜ਼ਾਂ ਰਿਪੋਰਟਡ ਹੁੰਦੀਆਂ ਮੋਸਟਲੀ ਵੀ ਇਸ ਚੀਜ਼ ਦੇ ਇੰਨੇ ਫੇਲਿਅਰ ਹੈ, ਇੰਨੇ ਸਕਸੈਸ ਹੈ। Literature is always useful.
ਹੁਣ ਅੱਗੋਂ ਸਰਜਨ ਯੰਗ ਹੋਵੇ ਜਾਂ ਬਜ਼ੁਰਗ ਹੋਵੇ, ਉਹਦਾ ਫਰਕ ਨਹੀਂ ਪੈਂਦਾ। ਮੈਨੂੰ ਅੱਜ ਵੀ ਬਹੁਤ ਸਾਰੀਆਂ ਚੀਜ਼ਾਂ ਰੈਫਰ ਕਰਨੀਆਂ ਪੈਂਦੀਆਂ ਵੀ ਫਲਾਣਾ ਜਿਹੜਾ ਬਿਮਾਰੀ ਆ, ਉਹਦਾ ਕੀ ਇਲਾਜ ਹੈ, ਕੋਈ ਕੰਪਲਿਕੇਸ਼ਨ ਹੈ, ਉਹਦਾ ਕੀ ਇਲਾਜ ਹੈ। This is always useful for all surgeons.
Sir, ਇਹਨੂੰ ਜਿਹੜਾ ਸਰਜਰੀ ਤੁਸੀਂ ਕੀਤੀ ਹੈ, ਤੁਸੀਂ ਕਿਹਾ ਵੀ ਜਨਰਲ ਛੱਡਣਾ ਪੈਂਦਾ ਹੈ 100%, ਇਹਨੂੰ 100% ਆਪਾਂ ਸਕਸੈਸਫੁਲ ਸਰਜਰੀ ਦਾ?
ਹਾਂ, ਇਹਦਾ ਜਿਹੜਾ ਸਰਜਰੀ ਹੋ ਗਈ ਹੈ, now it is fifth post operative day, 5 ਦਿਨ ਹੋ ਗਏ। ਤੋ ਜੇ ਉਹਦਾ ਜ਼ਖਮ ਠੀਕ ਹੋ ਗਿਆ ਤਾਂ ਐਵਰੀਥਿੰਗ will heal. ਤਕਰੀਬਨ 3 ਕੁ ਮਹੀਨੇ ਦੇ ਵਿੱਚ ਇਹ ਪੂਰਾ ਆਰਾਮ ਨਾਲ ਤੁਰਨ ਲੱਗ ਜਾਣਗੇ।
ਬਿਲਕੁਲ ਨੈਚੁਰਲ ਲਿਵਿੰਗ ਹੋਏਗੀ, ਡਾਕਟਰ ਸਾਹਿਬ?
ਹਾਂਜੀ।
ਸਰ, ਇਹਦਾ ਏਜ ਦਾ ਵੀ ਕੋਈ ਫੈਕਟਰ? ਵੈਸੇ ਤੁਸੀਂ ਕਿਹਾ age is number, but ਫਿਰ ਵੀ।
ਹਾਂ, Definitely age is very important ਜਦੋਂ ਕੋਈ ਸਰਜਰੀ ਮੇਜਰ ਕਰਨੀ ਹੈ ਨਾ, ਤਾਂ patient the fitness is most important. ਜੇ ਉਹ ਪੇਸ਼ੈਂਟ ਦੇ ਟੈਸਟ ਠੀਕ ਨਹੀਂ ਹੋਣਗੇ, ਮੈਡੀਕਲੀ ਉਹ ਪੇਸ਼ੈਂਟ ਫਿਟ ਨਹੀਂ ਹੋਊਗਾ, ਫਿਰ ਇਹੋ ਜਿਹੀਆਂ ਆਪਰੇਸ਼ਨਸ ਦਾ ਫਾਇਦਾ ਨਹੀਂ ਹੈ। ਜੇ ਉਹ ਬੰਦਾ ਚੱਲ ਹੀ ਨਹੀਂ ਸਕਦਾ, ਜਾਂ ਉਹਨੂੰ ਹਾਈ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਥਾਇਰਾਇਡ ਹੈ, ਇਦਾਂ ਦੀਆਂ ਮਲਟੀਪਲ ਬਿਮਾਰੀਆਂ ਹੈਗੀਆਂ, ਉਹਦੇ ਚ ਕੰਪਲਿਕੇਸ਼ਨ ਰੇਟ ਵੱਧ ਜਾਂਦਾ।
ਨਹੀਂ, ਮੇਰਾ ਮਤਲਬ ਜਿਸ ਤਰ੍ਹਾਂ ਹੱਡੀ ਜੋੜਨੀ ਸੀ ਤੇ ਦੋ ਪ੍ਰੋਬਲਮ ਸੀ, ਇੱਕ ਹੱਡੀ ਜੋੜ ਨਹੀਂ ਗਈ ਸੀ। ਹੈ ਨਾ ਜੀ, ਉਹ ਵੀ ਪ੍ਰੋਬਲਮ
ਉਹ ਨਾਲ ਹੀ ਹੱਲ ਹੋ ਜਾਣੀ, ਦੋਵੇਂ ਪ੍ਰੋਬਲਮ ਨਾਲ ਹੀ ਹੱਲ ਹੋ ਜਾਣੀ। ਉਹ ਦੋਵਾਂ ਪ੍ਰੋਬਲਮ ਦਾ ਇਕੱਠਾ ਹੀ ਆਪਰੇਸ਼ਨ ਕੀਤਾ।
ਡਾਕਟਰ ਸਾਹਿਬ, ਇੱਕ ਚੀਜ਼ ਹੈ ਕਿ ਮਤਲਬ ਇਹ ਬੜੀ ਰੈਵੋਲੂਸ਼ਨਰੀ ਹੈ ਜਿਹੜੀ ਤੁਸੀਂ ਕੀਤੀ ਹੈ ਸਰਜਰੀ। ਕਿਸੇ ਦੀ ਨੈਚੁਰਲੀ ਮਤਲਬ ਲੱਤ ਛੋਟੀ ਵੱਡੀ ਆ ਜਾਂ ਬਾਂਹ ਛੋਟੀ ਵੱਡੀ ਆ, ਉਹ ਚੀਜ਼ ਵੀ ਤਾਂ ਉਸ ਨੂੰ ਵੀ ਮਤਲਬ ਠੀਕ ਕੀਤਾ ਜਾ ਸਕਦਾ?
ਲੱਤ ਛੋਟੀ ਦੋ ਤਿੰਨ ਤਰੀਕਿਆਂ ਨਾਲ ਹੋ ਸਕਦੀ। ਜਾਂ ਤਾਂ ਉਹ ਕੁਦਰਤੀ ਤੌਰ ਤੇ ਹੁੰਦਾ ਕਈ ਵਾਰੀ, ਇੱਕ ਲੱਤ ਬਰਾਬਰ ਨਾਰਮਲ ਹੁੰਦੀ ਹੈ, ਦੂਜੀ ਛੋਟੀ ਹੋ ਜਾਂਦੀ ਹੈ, ਜਾਂ ਐਕਸੀਡੈਂਟਸ ਤੋਂ ਬਾਅਦ ਲੱਤਾਂ ਛੋਟੀਆਂ ਹੋ ਜਾਂਦੀਆਂ, ਜਦੋਂ ਪਸ ਪੈ ਜਾਂਦੀ ਹੈ, ਹੱਡੀ ਕੱਢਣੀ ਪੈਂਦੀ ਹੈ, ਗਲ ਜਾਂਦੀ ਹੈ, ਉਦੋਂ ਵੀ ਛੋਟੀਆਂ ਹੋ ਜਾਂਦੀਆਂ, ਜਾਂ ਪੋਲੀਓ ਨਾਲ ਛੋਟੀਆਂ ਹੁੰਦੀਆਂ ਹੁੰਦੀਆਂ ਸੀ ਅੱਗੇ। ਪੋਲੀਓ ਹੁਣ ਆਲਮੋਸਟ ਖਤਮ ਹੋ ਗਿਆ, ਆਲਮੋਸਟ ਨਹੀਂ, ਸਾਰੇ ਖਤਮ ਹੋ ਗਏ। ਤੋ ਜਿਹਦੀਆਂ ਲੱਤਾਂ ਜਾਂ ਬਾਹਾਂ ਛੋਟੀਆਂ ਹੋਣ, ਉਹਨਾਂ ਨੂੰ ਲੰਬਾ ਕੀਤਾ ਜਾ ਸਕਦਾ ਹੈ। ਉਹ ਆਲਰੇਡੀ ਵਧੀਆ ਟੈਕਨੋਲੋਜੀਜ਼ ਚੱਲ ਰਹੀਆਂ। ਇੱਕ ਰਸ਼ੀਅਨ ਟੈਕਨੋਲੋਜੀ ਹੈ ਜਿਹਦੇ ਨਾਲ ਲੱਤਾਂ ਲੰਬੀਆਂ ਕਰ ਸਕਦੇ ਹਾਂ, ਹਾਈਟ ਵਧਾ ਸਕਦੇ ਹਾਂ। ਇੰਡੀਆ 'ਚ ਇੰਨੀ ਜ਼ਿਆਦਾ ਉਹ ਹਾਈਟ ਵਧਾਉਣ ਵਾਲੀ ਸਰਜਰੀ ਬਹੁਤ ਕਾਮਨ ਨਹੀਂ ਹੈ, ਪਰ ਜੇ ਤੁਸੀਂ ਚਾਈਨੀਜ਼ ਕੰਟਰੀ ਜਿਹੜੇ ਹੈਗੇ, ਜਾਪਾਨ ਹੋ ਗਿਆ, ਚਾਈਨਾ ਹੋ ਗਿਆ, ਇੰਡੋਨੇਸ਼ੀਆ ਹੋ ਗਿਆ, ਕੋਰੀਆ, ਉੱਥੇ ਲੋਕਾਂ ਦੀ ਹਾਈਟ ਘੱਟ ਹੈ। ਸੋ ਉੱਥੇ ਇਹ ਸਰਜਰੀ ਫੈਸ਼ਨ ਬਣ ਗਿਆ ਹੋਇਆ। ਉਹ ਰੈਗੂਲਰਲੀ ਲੋਕ ਆਪਣੀ ਹਾਈਟ ਵਧਾਉਂਦੇ ਆ, ਕਾਫੀ ਕਾਮਨ ਹੈ ਉੱਥੇ ਇਹ ਸਰਜਰੀ। ਹੁਣ ਹਾਈਟ ਵਧਾਉਣ ਲਈ ਇੱਕ ਹੋਰ ਬੜਾ ਸਿੰਪਲ ਤਰੀਕਾ ਹੈ, ਪਰ ਉਹ ਬਹੁਤ ਮਹਿੰਗਾ ਤਰੀਕਾ ਹੈ। ਉਹਦੇ 'ਚ ਇਹ ਗੋਲ ਸ਼ਿਕੰਜੇ ਨਹੀਂ ਲਾਣੇ ਪੈਂਦੇ। ਤੁਸੀਂ ਜਿਹੜੇ ਗੋਲ ਸ਼ਿਕੰਜੇ ਲੋਕਾਂ ਦੇ ਲੱਗੇ ਦੇਖਦੇ ਨਾ ਹਾਈਟ ਵਧਾਉਣ ਲਈ, ਉਹ ਨਹੀਂ ਲਾਉਂਦੇ। ਉਹਦੇ ਬਜਾਏ ਸਿੰਪਲ ਦੂਰਬੀਨ ਦੇ ਨਾਲ ਆਪਰੇਸ਼ਨ ਕਰਕੇ, ਫਰਜ਼ ਕਰੋ ਇਹ ਹੱਡੀ ਵਧਾਣੀ ਹੈ ਨਾ ਆਪਾਂ, ਦੂਰਬੀਨ ਨਾਲ ਇਹਦੇ 'ਚ ਰੋਡ ਪਾ ਦੇਣਗੇ ਤੇ ਹੱਡੀ ਨੂੰ ਅੰਦਰੋਂ ਕੱਟ ਲਗਾ ਦੇਣਗੇ, ਜਿਸ ਤਰ੍ਹਾਂ ਆਹ ਲੱਗਾ ਹੋਇਆ।
ਉਹ ਜਿਹੜੀ ਰੋਡ ਹੈ, ਉਹਦੇ ਵਿੱਚ ਇੱਕ ਮਸ਼ੀਨ ਲੱਗੀ ਹੋਈ ਹੈ, ਜਿਹੜੀ ਆਟੋਮੈਟਿਕਲੀ ਉਹਨੇ ਰੋਜ਼ 1 ਮਿਲੀਮੀਟਰ ਵਧਾਈ ਜਾਣੀ ਹੈ ਲੱਤ। ਇੱਕ ਮਹੀਨੇ 'ਚ ਉਹਨੇ 1 ਇੰਚ ਲੱਤ ਤੁਹਾਡੀ ਲੰਬੀ ਕਰ ਦੇਣੀ। ਸੋ ਜੇ ਦੋਵੇਂ ਕਰਨੀ ਹੈ, ਦੋਵਾਂ 'ਚ ਇੱਕ ਇੱਕ ਰੋਡ ਪਾ ਦਿਓ, ਮਰੀਜ਼ ਤੁਰਿਆ ਫਿਰਦਾ ਰਹਿੰਦਾ ਹੈ, ਕੋਈ ਪੇਨ ਨਹੀਂ ਹੁੰਦੀ ਤੇ ਲੱਤ ਲੰਬੀ ਹੋ ਜਾਂਦੀ, ਹਾਈਟ ਵਧੀ ਜਾਂਦੀ। But that nail is very expensive. ਉਹ ਇੰਡੀਆ 'ਚ ਉਹਦੀ ਕੋਸਟ ਤਕਰੀਬਨ ਤਕਰੀਬਨ ਪ੍ਰੋਸੀਜਰ ਪਾ ਕੇ ਨਾ 35-40 ਲੱਖ ਰੁਪਈਆ। ਸੋ ਉਹ ਅਜੇ ਅਫੋਰਡੇਬਲ ਨਹੀਂ ਹੈ ਸਾਡੇ ਮਰੀਜ਼ਾਂ ਵਾਸਤੇ।
ਸਰ, ਬਾਅਦ ਵਿੱਚ ਫਿਰ ਉਹ ਮਤਲਬ ਬੰਦਾ ਨਾਰਮਲ ਰਹਿੰਦਾ ਜਾਂ ਕੋਈ ਕੰਪਲਿਕੇਸ਼ਨ ਆ ਸਕਦੀ?
ਨਹੀਂ, ਨਾਰਮਲ। ਨੋ ਕੰਪਲਿਕੇਸ਼ਨ। ਕੰਪਲਿਕੇਸ਼ਨ ਆਮ ਜਿਹੜੀਆਂ ਸਰਜਰੀਜ਼ ਹੁੰਦੀਆਂ, ਇਨਫੈਕਸ਼ਨ ਹੋ ਗਈ, ਐਮਬੋਲਿਜ਼ਮ ਹੋ ਗਿਆ, ਉਹ ਤਾਂ ਸਾਰਿਆਂ 'ਚ ਹੀ ਹੁੰਦੀ।
ਸਰ, ਇਹ ਸਰਜਰੀ ਕਿੰਨੀ ਦੇਰ ਚੱਲੀ ਸੀ? ਕਿੰਨੀ ਦੇਰ ਤੱਕ ਟ੍ਰੀਟਮੈਂਟ?
This took us about 2 hours. 2 ਘੰਟਿਆਂ 'ਚ ਖਤਮ ਹੋ ਗਈ ਸੀ।
ਠੀਕ, ਓਕੇ।
ਯੂਜ਼ ਕੀਤੀ। ਇਹਦੀ ਅਸੀਂ ਲੈਬ, ਲੇਟੈਸਟ ਲੈਬ ਅਸੀਂ ਆਪਣੇ ਹਸਪਤਾਲ 'ਚ ਵੀ ਛੇਤੀ ਹੀ ਅਸੀਂ ਸ਼ੁਰੂ ਕਰ ਜਾਣੇ, ਤਾਂ ਕਿ ਸਾਨੂੰ ਸੀਟੀ ਸਕੈਨ ਕਰਾ ਕੇ ਉੱਥੇ ਨਾ ਭੇਜਣੇ ਪੈਣ, ਮਾਡਲ ਦੀ ਵੇਟ ਨਾ ਕਰਨੀ ਪਵੇ। So 3D lab will be set up here within a month.
ਤੁਸੀਂ Manufacturer ਨੂੰ ਭੇਜੋਗੇ ਸਿੱਧਾ?
ਨਹੀਂ, ਅਸੀਂ ਸੀਟੀ ਸਕੈਨ ਵੀ ਆਪੇ ਕਰਾਵਾਂਗੇ, ਮਾਡਲ ਵੀ ਆਪੇ ਬਣਾਵਾਂਗੇ ਤੇ ਉਹ ਮਾਡਲ ਅਸੀਂ ਭੇਜਾਂਗੇ ਮੈਨੂਫੈਕਚਰਰ ਨੂੰ ਵੀ ਐਦਾਂ ਦਾ ਸਾਨੂੰ ਇੰਪਲਾਂਟ ਬਣਾ ਕੇ ਦੇ ਦੇ। That will cut short the time and make it cheaper. And ਇਹ 3D technology ਇਕੱਲੀ ਹੱਡੀਆਂ ਦੇ ਵਿੱਚ ਨਹੀਂ ਕੰਮ ਆਉਂਦੀ। ਇਹ ਪਲਾਸਟਿਕ ਸਰਜਨਸ ਜਿਹੜੇ ਨੇ, ਜਿਹੜੇ ਫੇਸ ਦੇ ਆਪਰੇਸ਼ਨ ਕਰਦੇ ਆ, ਫਰਜ਼ ਕਰੋ ਆਪਣੇ ਜਬਾੜੇ ਜਬੂੜੇ ਟੁੱਟ ਗਏ, ਮੂੰਹ ਫਿਸ ਗਿਆ ਜਾਂ ਖੋਪੜੀ ਟੁੱਟ ਗਈ, ਸੋ ਉਹਦੇ ਵਾਸਤੇ ਵੀ ਉਹ ਸੀਟੀ ਸਕੈਨ ਕਰਾ ਕੇ ਤੇ ਉਹ ਪ੍ਰੋਪਰ 3D implant ਬਣ ਕੇ ਉਹ ਆ ਜਾਂਦੇ ਆ। ਡਾਕਟਰ ਮਹਾਜਨ ਹਜੇ ਯੂਜ਼ ਕਰ ਰਹੇ ਆ, ਉੱਥੋਂ ਹੀ ਬਣਵਾ ਕੇ ਕਰ ਰਹੇ, ਪਰ ਉਹ ਸਾਰੇ ਇੱਥੇ ਅਵੇਲੇਬਲ।
ਕੋਈ ਵੀ ਇੰਪਲਾਂਟ ਹੋਏ?
ਕੋਈ ਵੀ ਇੰਪਲਾਂਟ ਬਣਾਉਣਾ ਹੋਵੇ ਸਪੈਸ਼ਲ, ਉਹ ਇੱਥੇ ਮਾਡਲ ਬਣ ਜਾਏਗਾ।
ਸਰ, ਉਹਦੇ ਨਾਲ ਕਿੰਨਾ ਕੁ ਟਾਈਮ ਬਚੇਗਾ?
ਆਲਮੋਸਟ ਮਹੀਨਾ ਬਚ ਜਾਣਾ ਉਹਦੇ ਲਈ, ਕਿਉਂਕਿ ਇੱਥੇ ਤੇ ਅਸੀਂ ਕਰਾ ਲੈਣਾ।
ਜਿਹੜਾ ਟ੍ਰੀਟਮੈਂਟ ਇੱਕ ਮਹੀਨੇ ਬਾਅਦ ਸ਼ੁਰੂ ਹੋਣਾ, ਉਸੇ
ਵੈਸੇ ਉਹ ਸਰ ਲੈਬ ਕਿੱਥੇ, ਬੈਂਗਲੌਰ ਵਗੈਰਾ?
ਉਹਦੇ ਨਾਲ ਸਰ ਕੋਈ ਕੋਸਟ ਦਾ?
ਇਹ ਦੋ ਕੋਸਟ ਦਾ ਵੀ ਫਰਕ ਪੈਣਾ ਯਾਰ। ਉਹ ਮਾਡਲ ਸਾਨੂੰ ਦੇ ਰਹੇ, ਅੱਜ ਕੱਲ੍ਹ 20,000 ਦਾ ਮਾਡਲ ਹੀ ਦਿੰਦੇ ਆ ਤੇ ਇੰਪਲਾਂਟ ਦਾ ਖੈਰ ਓਨੇ ਕੁ ਦਾ ਰਹਿਣਾ। ਇੰਡੀਆ 'ਚ ਬਹੁਤਾ ਮਹਿੰਗਾ ਨਹੀਂ ਹੈਗਾ, 1.5 ਲੱਖ ਦਾ ਇੰਪਲਾਂਟ ਆ ਜਾਂਦਾ। ਪਹਿਲਾਂ ਬਾਹਰੋਂ ਮੰਗਾਈਦੇ ਸੀ, ਉਹ ਤਕਰੀਬਨ ਤਕਰੀਬਨ 8.5 ਲੱਖ ਦਾ ਪੈਂਦਾ।
ਡਿਊਰੇਬਿਲਟੀ ਹੁੰਦੀ ਕੋਈ ਜੀ ਇਹਨਾਂ ਦੀ ਇੰਪਲਾਂਟਸ ਦੀ?
ਆਲਮੋਸਟ ਲਾਈਫ ਲੌਂਗ। ਇਹਦੇ 'ਚ ਹੱਡੀ ਗਰੋ ਕਰ ਜਾਂਦੀ ਆਪਣੀ। ਜਦੋਂ ਹੱਡੀ ਦੇ ਨਾਲ ਅਸੀਂ ਇਹਨੂੰ ਫਿਕਸ ਕਰਦੇ ਹਾਂ ਨਾ, ਤੇ ਫਿਰ ਆਪਣੀ ਹੱਡੀ ਉਹ ਇੰਪਲਾਂਟ ਦੇ ਵਿੱਚ, ਉਹ ਅੰਦਰੋਂ ਖੁਰਦਰਾ ਹੁੰਦਾ, ਉਹਦੇ 'ਚ ਹੱਡੀ ਗਰੋ ਕਰ ਜਾਂਦੀ। It becomes part of the body.
ਤੁਸੀਂ ਦੇਖਦੇ ਰਹੋ Punjab Bharat Times. ਮੁਕੇਸ਼ ਬਾਵਾ, ਅੰਮ੍ਰਿਤਸਰ।